ਮਾਨਸਾ ਦੇ ਵਿਧਾਇਕ ਨਾਜ਼ਰ ਸਿੰਘ ਮਾਨਸਾਹੀਆ ਵੱਲੋਂ ਦਾਇਰ ਕੀਤੇ ਗਏ ਮਾਣਹਾਨੀ ਮਾਮਲੇ 'ਚ ਅਦਾਲਤ ਨੇ ਆਮ ਆਦਮੀ ਪਾਰਟੀ ਦੇ ਸੰਸਦੀ ਮੈਂਬਰ ਅਤੇ ਪੰਜਾਬ ਦੇ ਬੁਲਾਰੇ ਭਗਵੰਤ ਮਾਨ ਸਮੇਤ ਨੌਂ ਜਣਿਆਂ ਨੂੰ ਸੰਮਨ ਜਾਰੀ ਕੀਤੇ ਨੇ। ਸਾਰਿਆਂ ਨੂੰ ਅਠਾਈ ਜਨਵਰੀ ਦੋ ਹਜ਼ਾਰ ਇੱਕੀ ਨੂੰ ਪੇਸ਼ ਹੋਣ ਲਈ ਆਖਿਆ। ਭਗਵੰਤ ਮਾਨ ਨੇ ਅਪ੍ਰੈਲ ਦੋ ਹਜ਼ਾਰ ਉੱਨੀ 'ਚ ਦੋਸ਼ ਲਾਇਆ ਸੀ ਕਿ ਵਿਧਾਇਕ ਮਾਨਸਾਹੀਆ ਨੇ ਕਾਂਗਰਸ ਤੋਂ ਦਸ ਕਰੋੜ ਰੁਪਏ ਲਏ ਨੇ ਅਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਬਣਨ ਲਈ ਆਮ ਆਦਮੀ ਪਾਰਟੀ ਛੱਡੀ ਹੈ। ਇਸ ਤੋਂ ਬਾਅਦ ਮਾਨਹਾਨੀਆਂ ਨੇ ਮਾਨਸਾ ਦੀ ਅਦਾਲਤ 'ਚ ਮਾਣਹਾਨੀ ਦਾ ਮੁਕੱਦਮਾ ਦਾਇਰ ਕੀਤਾ ਹੈ।
ਮੈਂ ਕਾਂਗਰਸ ਜੁਆਇਨ ਕਰ ਲਈ ਸੀ ਪੱਚੀ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ, ਤੇ ਸਤਾਈ ਅਪ੍ਰੈਲ ਨੂੰ ਭਗਵੰਤ ਮਾਨ ਨੇ, ਜਿਹੜੇ ਕਿ ਮਾਨਯੋਗ ਮੈਂਬਰ ਪਾਰਲੀਮੈਂਟ ਨੇ ਸੰਗਰੂਰ ਤੋਂ, ਉਹਨਾਂ ਨੇ ਸੰਗਰੂਰ ਵਿਖੇ ਇੱਕ ਜਿਹੜੀ ਹੈਗੀ ਆ ਕਾਨਫਰੰਸ ਕਰਕੇ ਪੱਤਰਕਾਰਾਂ ਦੀ, ਉਹਦੇ ਵਿੱਚ ਇਹ ਬਿਆਨ ਦਿੱਤਾ ਸੀ ਕਿ ਵੀ ਨਾਜ਼ਰ ਸਿੰਘ ਨੇ ਜਿਹੜੀ ਕਾਂਗਰਸ ਜੁਆਇਨ ਕੀਤੀ ਹੈ, ਉਹਦੇ ਵਾਸਤੇ ਉਹਨਾਂ ਨੇ ਦਸ ਕਰੋੜ ਰੁਪਇਆ ਲਿਆ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਮੈਨੀ ਪੱਕੀ ਕਰ ਲਈ ਹੈ, ਜਿਹੜਾ ਕਿ ਇਹੋ ਜਿਹਾ ਕੁਛ ਨਹੀਂ ਸੀ। ਨਾ ਤਾਂ ਮੈਂ ਚੇਅਰਮੈਨੀ ਪੱਕੀ ਕੀਤੀ ਸੀ, ਨਾ ਹੀ ਮੈਂ ਕੋਈ ਹੋਰ ਕੀਤੀ ਸੀ। ਮੇਰਾ ਉਹਨਾਂ ਦਾ ਨਾਰਾਜ਼ਗੀ ਸੀ ਤੇ ਦੂਜੇ ਪਾਸੇ ਇਲਾਕੇ ਦੇ ਲੋਕਾਂ ਦਾ ਰੋਜ਼ ਮੇਰੇ ਤੇ ਪ੍ਰੈਸ਼ਰ ਸੀ ਵੀ ਸਾਡੇ ਕੰਮ ਨਹੀਂ ਹੁੰਦੇ, ਸਾਡੇ ਕੰਮ ਨਹੀਂ ਹੁੰਦੇ। ਮੈਂ ਇਹ ਸੋਚ ਕੇ ਹੀ ਇਹ ਜਿਹੜੀ ਕਹਿ ਲਓ ਪਾਰਟੀ ਜੁਆਇਨ ਕੀਤੀ ਸੀ ਵੀ ਮੈਂ ਆਪਦੇ ਹਲਕੇ ਦੇ ਕੰਮ ਕਰਾਵਾਂ। ਮੈਂ ਹੁਣ ਉਧਰ ਦੀ ਪਾਰਟੀ ਦਾ ਹੀ ਪਤਾ ਹੀ ਹੈ ਤੇ ਦੂਜੇ ਪਾਸੇ ਜਿੱਧਰ ਮੈਂ ਗਿਆ, ਮੈਂ ਇਹ ਸੋਚ ਕੇ ਗਿਆ ਸੀ ਵੀ ਸਰਕਾਰ ਦੇ ਨਾਲ ਚੱਲ ਕੇ ਲੋਕਾਂ ਦੇ ਫਾਇਦੇ ਕਰਾਏ ਜਾ ਸਕਦੇ ਆ। ਤੇ ਉਸ ਨੂੰ ਲੈ ਕੇ ਕਿਉਂਕਿ ਮੇਰੇ ਦੋਸਤਾਂ ਮਿੱਤਰਾਂ ਨੇ, ਰਿਸ਼ਤੇਦਾਰਾਂ ਨੇ, ਚਾਹਣ ਵਾਲਿਆਂ ਨੇ, ਸਾਰਿਆਂ ਨੇ ਇਸ ਚੀਜ਼ ਦਾ ਬੁਰਾ ਮਨਾਇਆ ਵੀ ਬਹੁਤ ਮਾੜੀ ਗੱਲ ਕੀਤੀ ਹੈ ਭਗਵੰਤ ਮਾਨ ਨੇ। ਤੇ ਮੈਂ ਇਹ ਸੋਚ ਕੇ ਵੀ ਚਲੋ ਮੈਨੂੰ ਸਾਰੇ ਕਹਿੰਦੇ ਨੇ, ਮੈਂ ਭਗਵੰਤ ਮਾਨ ਨੂੰ ਨੋਟਿਸ ਵੀ ਭੇਜਿਆ ਸੀ।